ਅੱਜ ਤੋਂ ਝੋਨੇ ਦੀ ਬਿਜਾਈ ਦੀ ਜਿਹੜੀ ਹੈ ਸ਼ੁਰੂਆਤ ਹੋਣ ਜਾ ਰਹੀ ਹੈ ਲੁਧਿਆਣਾ ਦੇ ਵਿੱਚ, ਕਿਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਜਾਂ ਕਿੰਨਾ ਕੁ ਰਕਬਾ ਜਿਹੜਾ ਲੱਗਣ ਦੀ ਉਮੀਦ ਹੈ?
ਅੱਜ 9 ਜੂਨ ਤੋਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਝੋਨੇ ਦੀ ਟਰਾਂਸਪਲਾਂਟੇਸ਼ਨ ਦੀ ਡੇਟ ਆ ਜੋ ਸਰਕਾਰ ਵੱਲੋਂ ਨਿਰਧਾਰਿਤ ਕੀਤੀ ਗਈ ਆ, ਅਤੇ ਅੱਜ ਤੋਂ ਕਿਸਾਨ ਵੀਰ ਝੋਨਾ ਟਰਾਂਸਪਲਾਂਟ ਕਰ ਸਕਦੇ ਹੈਗੇ, ਲਾ ਸਕਦੇ ਹੈਗੇ। ਅਤੇ ਪਰ ਫਿਰ ਵੀ ਮੈਂ ਆਪਣੇ ਵੱਲੋਂ, ਮਹਿਕਮਾ ਐਗਰੀਕਲਚਰ ਵੱਲੋਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰੂੰਗਾ ਕਿ ਜੋ ਮੌਸਮ ਆ, ਗਰਮੀ ਆ, ਉਹਦੇ ਮੱਦੇਨਜ਼ਰ ਹਾਲੇ ਕੁਛ ਦਿਨ ਰੁਕ ਜਾਇਆ ਜਾਵੇ, ਕਿਉਂਕਿ ਉਹ ਸੰਭਾਵਨਾ ਹੈ ਕਿ ਇਸ ਸਾਲ ਮਾਨਸੂਨ ਵੀ ਕੁਛ ਅਗੇਤੀ ਆਉਣ ਦੀ ਉਮੀਦ ਹੈਗੀ ਅਤੇ ਇੱਕ ਯੂਨੀਵਰਸਿਟੀ ਦੇ ਡਾਟੇ ਮੁਤਾਬਕ ਮਾਨਸੂਨ ਐਵਰੇਜ ਨਾਲੋਂ ਜ਼ਿਆਦਾ ਆਉਣ ਦੀ ਸੰਭਾਵਨਾ ਗੀ, ਅਤੇ ਜੇ ਅਸੀਂ ਹੋਰ ਅਜੇ 5-7 ਦਿਨ ਰੁਕ ਜਾਈਏ ਤਾਂ ਮੌਸਮ ਕੁਛ ਠੀਕ ਹੋ ਜਾਊਗਾ ਅਤੇ ਪ੍ਰੀ ਮਾਨਸੂਨ ਦੇ ਆਉਣ ਨਾਲ ਅਤੇ ਉਸ ਸਮੇਂ ਅਸੀਂ ਜੇ ਟਰਾਂਸਪਲਾਂਟੇਸ਼ਨ ਕਰੀਏ ਤਾਂ ਸਾਡੀ ਉਹਦੇ ਨਾਲ ਪਾਣੀ ਦੀ ਬੱਚਤ ਵੀ ਹੋਊਗੀ ਅਤੇ ਸਾਡੀ ਬਿਜਲੀ ਦੀ ਬੱਚਤ ਵੀ ਹੋਊਗੀ। ਅਤੇ ਦੂਜੀ ਮੇਰੀ ਅਪੀਲ ਕਿਸਾਨ ਵੀਰਾਂ ਨੂੰ ਇਹੀ ਹੈਗੀ ਕਿ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਬੈਨ ਕੀਤੀਆਂ ਗਈਆਂ ਵਰਾਇਟੀਆਂ ਨੇਗੀਆਂ, ਚਾਹੇ ਉਹ ਹਾਈਬ੍ਰਿਡ ਆ, ਚਾਹੇ ਪੂਸਾ 44 ਆ, ਅਤੇ ਉਹਨਾਂ ਦੀ ਬਿਜਾਈ ਟਰਾਂਸਪਲਾਂਟੇਸ਼ਨ ਨਾ ਕੀਤੀ ਜਾਵੇ, ਕਿਉਂਕਿ ਪਤਾ ਲੱਗਿਆ ਆਮ ਪਬਲਿਕ ਦੇ ਵਿੱਚੋਂ ਵੀ ਕੁਛ ਕਿਸਾਨ ਵੀਰ ਕਿਤੋਂ ਬਾਹਰਲੀ ਸਟੇਟ ਤੋਂ ਕਿਤੋਂ ਬੀਜ ਲਿਆ ਕੇ ਜਾਂ ਉਹਨਾਂ ਨੇ ਪਨੀਰੀ ਬੀਜੀ ਹੋਈ ਆ ਪੂਸਾ 44 ਦੀ, ਅਤੇ ਉਹਨਾਂ ਨੂੰ ਬੇਨਤੀ ਹੈ ਕਿ ਅਜੇ ਸਮਾਂ ਹੈ, ਤੁਸੀਂ ਜਿਹੜੀਆਂ ਲੇਟ ਵਰਾਇਟੀ ਜਾਂ PR 126 ਆ ਜਾਂ ਹੋਰ ਯੂਨੀਵਰਸਿਟੀ ਦੀਆਂ ਲੇਟ ਵਰਾਇਟੀ ਜਾਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਉਹਨਾਂ ਦੀ ਬਿਜਾਈ ਅਜੇ ਕਰ ਸਕਦੇ ਹੋਗੇ ਅਤੇ ਜਾਂ ਬਾਸਮਤੀ ਦੀ ਬਿਜਾਈ ਅਜੇ ਕਰ ਸਕਦੇ ਹੋਗੇ। ਅਤੇ ਇਸ ਕਰਕੇ ਬੇਨਤੀ ਹੈ ਵੀ ਜਿਹੜੀਆਂ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ ਨੇਗੀਆਂ ਝੋਨੇ ਦੀਆਂ, ਉਹਨਾਂ ਦੀ ਬਿਜਾਈ ਨਾ ਕੀਤੀ ਜਾਵੇ, ਪੂਸਾ 44 ਦੀ ਬਿਜਾਈ ਨਾ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਜਿੱਥੇ ਸਾਡਾ ਪਾਣੀ ਦਾ ਨੁਕਸਾਨ ਹੁੰਦਾ ਗਾ, ਉਹਦੇ ਨਾਲ ਨਾਲ ਜਿਹੜਾ ਸਾਡਾ, ਕਿਉਂਕਿ ਜਦੋਂ ਇਹਦਾ ਪਰਾਲੀ, ਇਹਦਾ ਪਰਾਲ ਬਹੁਤ ਜ਼ਿਆਦਾ ਹੁੰਦਾ ਗਾ ਅਤੇ ਇੱਕ ਜਦੋਂ ਇਹਦੀ ਪੱਕਣ ਦਾ ਸਮਾਂ ਹੁੰਦਾ ਗਾ, ਟਾਈਮ ਜ਼ਿਆਦਾ ਲੈਣ ਕਾਰਨ ਉਸ ਵੇਲੇ ਮੋਇਸਚਰ ਜ਼ਿਆਦਾ ਹੁੰਦੀ ਆ, ਮੌਸਮ ਥੋੜ੍ਹਾ ਠੰਡਾ ਹੋ ਜਾਂਦਾ ਗਾ, ਅਤੇ ਇਸ ਕਰਕੇ ਮੋਇਸਚਰ ਜ਼ਿਆਦਾ ਹੋਣ ਕਾਰਨ ਫਿਰ ਮਾਰਕੀਟ ਦੇ ਵਿੱਚ ਇਹਦੀ ਵਿਕਣ ਦੀ ਦਿੱਕਤ ਵੀ ਆਉਂਦੀ ਹੈਗੀ। ਅਤੇ ਫਿਰ ਜਦੋਂ ਸਮਾਂ ਘੱਟ ਹੋਣ ਦਾ ਗਾ, ਅਗਲੀ ਆਪਾਂ ਫਸਲ ਬੀਜਣੀ ਹੈਗੀ, ਕਣਕ ਦੀ ਬਿਜਾਈ ਕਰਨੀ, ਉਹਦੇ ਲਈ ਸਮਾਂ ਘੱਟ ਰਹਿ ਜਾਂਦਾ ਗਾ, ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਸਾਡੇ ਜਿਹੜੇ ਕਿਸਾਨ ਵੀਰ ਹੈਗੇ, ਮਜਬੂਰੀ ਵੱਸ ਉਹਨਾਂ ਨੂੰ ਪਰਾਲੀ ਦੇ ਪ੍ਰਬੰਧਨ ਦੇ ਵਿੱਚ ਸਮਾਂ ਨਾ ਹੋਣ ਕਾਰਨ ਉਹ ਵੀ ਦਿੱਕਤ ਆਉਂਦੀ ਹੈਗੀ। ਅਤੇ ਇਸ ਕਰਕੇ ਸਾਰੇ ਤੱਥਾਂ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਜਿਹੜੀ ਪੂਸਾ 44 ਕਿਸਮ ਝੋਨੇ ਦੀ ਬੈਨ ਕੀਤੀ ਗਈ ਹੈ, ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਦੇ ਆਧਾਰ 'ਤੇ ਬੈਨ ਕੀਤੀ ਗਈ ਆ, ਬੇਨਤੀ ਹੈ ਵੀ ਇਸ ਕਿਸਮ ਨੂੰ ਟਰਾਂਸਪਲਾਂਟ ਨਾ ਕੀਤਾ ਜਾਵੇ, ਨਾ ਲਾਇਆ ਜਾਵੇ, ਤਾਂ ਕਿ ਜਿਹੜੇ ਅਸੀਂ ਆਉਣ ਵਾਲੇ ਸਮੇਂ ਦੇ ਲਈ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਉਹਨਾਂ ਦੇ ਲਈ ਚੰਗਾ ਹਵਾ, ਚੰਗਾ ਵਾਤਾਵਰਨ, ਚੰਗਾ ਪਾਣੀ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇ ਸਕੀਏ।
ਸਰ, ਕਿੰਨਾ ਕੁ ਰਕਬਾ ਤੁਹਾਡੇ ਧਿਆਨ 'ਚ ਆਇਆ ਕਿ ਜਿਹੜਾ ਇਸ ਵਾਰ 9 ਜੂਨ ਤੋਂ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਕਿ ਬਿਜਾਈ ਜਿਹੜੀ ਹੈ?
ਜਿਹੜਾ ਬੀਜਿਆ ਜਾਵੇਗਾ ਜਾਂ ਲੱਗਦਾ ਕਿ
ਨਹੀਂ, ਦੇਖੋ, ਅਜੇ ਤੱਕ ਜਿਹੜਾ ਅੱਜ ਤੋਂ ਬੇਸ਼ੱਕ ਬਿਜਾਈ ਲੀਗਲੀ ਸ਼ੁਰੂ ਹੋ ਸਕਦੀ ਹੈਗੀ, ਪਰ ਜੋ ਸਾਨੂੰ ਪਤਾ ਲੱਗਿਆ, ਕਿਉਂਕਿ ਹਲੇ ਤੱਕ ਕੋਈ ਪਨੀਰੀਆਂ ਬਹੁਤੀਆਂ ਤਿਆਰ ਨਹੀਂ ਹੈਗੀਆਂ ਅਤੇ ਕੋਈ ਇੱਕਾ ਦੁੱਕਾ ਫਾਰਮਰ ਆ ਜਿਹੜੇ ਅੱਜ ਦੀ ਡੇਟ ਦੇ ਵਿੱਚ ਬਿਜਾਈ ਕਰਨਗੇ ਅਤੇ ਪਰ ਬਹੁਤੇ ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾਤਰ ਫਾਰਮਰ ਫਿਰ ਵੀ ਸਾਡਾ ਅੰਦਾਜ਼ਾ ਕਿ ਵੀ 15 ਕੁ ਤਰੀਕ ਤੋਂ ਬਾਅਦ ਹੀ ਟਰਾਂਸਪਲਾਂਟੇਸ਼ਨ ਹੋਣੀ ਹੈਗੀ, ਕਿਉਂਕਿ ਉਦੋਂ ਤੱਕ ਪਨੀਰੀਆਂ ਤਿਆਰ ਹੋਣੀਆਂ ਨੇਗੀਆਂ ਜੀ।
ਸਰ, ਤੁਸੀਂ ਕਹਿਤਾ ਕਿ ਕੁਝ ਕਿਸਮਾਂ ਜਿਹੜੀਆਂ ਬੈਨ ਨੇ ਉਹ ਨਾ ਲਗਾਉਣ, ਜਿਹੜੀਆਂ ਕਿਸਮਾਂ ਅਲਾਓ ਵੀ ਕਰਦੇ ਜਾਂ ਜਿਹੜੀਆਂ ਕਿਸਮਾਂ ਰਿਕਮੈਂਡ ਕੀਤੀ ਜਾਂਦੀ ਹੈ ਉਹਨਾਂ ਦੇ ਵੀ ਕਈ ਵਾਰੀ ਬੀਜ ਨਕਲੀ ਆ ਜਾਂਦੇ ਜਾਂ ਬੀਜ ਜਿਹੜੇ ਨੇ ਕਿਸਾਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਕੋਈ ਇਸ ਨੂੰ ਲੈ ਕੇ ਛਾਪੇਮਾਰੀ ਵਗੈਰਾ ਜਾਂ ਜਾਂਚ?
ਬਿਲਕੁਲ ਜੀ, ਅਸੀਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਲਗਭਗ 100% ਜਿਹੜੇ ਸਾਡੇ ਸੀਡ ਡੀਲਰ ਹੈਗੇ ਉਹਨਾਂ ਦੀ ਚੈਕਿੰਗ ਕਰ ਚੁੱਕੇ ਹੈਗੇ ਅਤੇ ਅਸੀਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਬੀਜ ਦੇ 157 ਸੈਂਪਲ ਭਰੇ ਹੈਗੇ ਅਤੇ ਭਰ ਕੇ ਵੱਖ ਵੱਖ ਲੈਬੋਰਟਰੀਆਂ ਨੂੰ ਟੈਸਟ ਕਰਨ ਲਈ ਭੇਜਿਆ, ਜਿਹਦੇ ਵਿੱਚੋਂ 103 ਸੈਂਪਲਾਂ ਦੇ ਸਾਨੂੰ ਰਿਜ਼ਲਟ ਪ੍ਰਾਪਤ ਹੋ ਚੁੱਕੇ ਹੈਗੇ ਅਤੇ ਇਹਦੇ ਵਿੱਚੋਂ ਜਿਹੜੇ 4 ਸੈਂਪਲ ਆ ਸਾਡੇ ਹੁਣ ਤੱਕ ਉਹ ਫੇਲ ਆਏ ਆ, ਜਿਹਦੇ ਵਿੱਚ ਕੋਈ ਜਰਮੀਨੇਸ਼ਨ ਦੀ ਪ੍ਰੋਬਲਮ ਜਾਂ ਕੋਈ ਪਿਓਰਟੀ ਦੀ ਪ੍ਰੋਬਲਮ, ਇਸ ਤਰ੍ਹਾਂ ਦੀ ਪ੍ਰੋਬਲਮ ਸੀ। ਅਤੇ ਜਿਹੜੀਆਂ ਜਿਹੜੀਆਂ ਫਰਮਾਂ ਦੇ 4 ਸੈਂਪਲ ਉਹ ਫੇਲ ਆਏ ਆ, ਉਹਨਾਂ ਦੇ ਖਿਲਾਫ ਜਿਹੜੀ ਸੀਡ ਐਕਟ ਦੇ ਅਨੁਸਾਰ ਜਿਹੜੀ ਬਣਦੀ ਕਾਰਵਾਈ ਆਰੰਭ ਕਰ ਦਿੱਤੀ ਗਈ ਆ ਅਤੇ ਉਹਨਾਂ ਫਰਮਾਂ ਦੇ ਖਿਲਾਫ ਐਕਟ ਅਨੁਸਾਰ ਕਾਰਵਾਈ ਕੀਤੀ ਜਾਊਗੀ। ਅਤੇ ਮਤਲਬ ਇਹ ਹੈਗਾ ਵੀ ਜਿਹੜਾ ਕਿਤੇ ਵੀ ਕੋਈ ਜਿਹੜੀਆਂ ਜਿਹੜੀਆਂ ਕਿਸਮਾਂ ਨੇਗੀਆਂ PAU ਵੱਲੋਂ ਉਹ ਰਿਕਮੈਂਡਡ ਵਰਾਇਟੀ ਆ ਜਾਂ ਡਿਪਾਰਟਮੈਂਟ ਵੱਲੋਂ ਸਿਫਾਰਿਸ਼ ਕੀਤੀਆਂ ਜਾਂਦੀਆਂ, ਉਹਨਾਂ ਦੀ ਵੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈਗੀ ਅਤੇ ਇਸ ਚੈਕਿੰਗ ਦੇ ਦੌਰਾਨ ਸਾਨੂੰ ਕਿਤੋਂ ਵੀ ਕਿਸੇ ਵੀ ਦੁਕਾਨਦਾਰ ਕੋਲੋਂ ਕੋਈ ਪੂਸਾ 44 ਜਾਂ ਹਾਈਬ੍ਰਿਡ ਦਾ ਬੀਜ ਨਹੀਂ ਮਿਲਿਆ ਗਾ।
ਸਰ, ਜਿਵੇਂ ਤੁਸੀਂ ਬਾਹਰੀ ਸੂਬਿਆਂ ਦਾ ਜ਼ਿਕਰ ਕੀਤਾ, ਕਈ ਕਿਸਾਨ ਤੁਸੀਂ ਕਿਹਾ ਜਿਹੜੇ ਲਿਆਉਣਗੇ ਜਾਂ ਲਾਉਣਗੇ, ਉਹਨਾਂ ਨੂੰ ਅਪੀਲ ਕੀਤੀ ਹੈ। ਲੱਗਦਾ ਕਿਤੇ ਨਾ ਕਿਤੇ ਹਾਲੇ ਵੀ ਲੋਕ ਜਿਹੜੇ ਅਵੇਅਰ ਨਹੀਂ ਹੈਗੇ, ਜਿਹੜੀ ਤੁਸੀਂ ਹਾਲੇ ਵੀ ਉਹਨਾਂ ਨੂੰ ਦੱਸ ਰਹੇ ਹੋ ਕਿ ਬਾਹਰੀ ਸੂਬਿਆਂ ਤੋਂ ਆ ਸਕਦੀ ਹੈ ਪੂਸਾ 44?
ਨਹੀਂ, ਦੇਖੋ ਜੀ, ਅਵੇਅਰ ਕਰਨ ਦੇ ਲਈ ਦੇਖੋ ਫਾਰਮਰ ਪੂਰੀ ਤਰ੍ਹਾਂ ਅਵੇਅਰ ਆ। ਅਸੀਂ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਲਗਾਤਾਰ ਅਵੇਅਰਨੈਸ ਕੈਂਪ ਲਾਏ ਜਾ ਰਹੇ ਆ, ਪਿੰਡ ਪਿੰਡ ਦੇ ਵਿੱਚ ਜਾ ਕੇ, ਬਲਾਕ ਪੱਧਰ ਦੇ ਕੈਂਪ, ਜ਼ਿਲ੍ਹਾ ਪੱਧਰ ਦੇ ਕੈਂਪ ਅਸੀਂ ਲਾਏ ਜਾ ਰਹੇ ਆ। ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਇਹ ਵਰਾਇਟੀਆਂ ਜਿਹੜੀਆਂ ਪੂਸਾ 44 ਆ ਜਾਂ ਲੰਬਾ ਸਮਾਂ ਲੈਣ ਵਾਲੀਆਂ ਕਿਸਮਾਂ, ਉਹਨਾਂ ਦੀ ਕਾਸ਼ਤ ਨਾ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਜੋ ਸਾਡੇ ਨੁਕਸਾਨ ਮੈਂ ਪਹਿਲਾਂ ਦੱਸ ਚੁੱਕਿਆ, ਸਾਡੇ ਪਾਣੀ ਦਾ ਨੁਕਸਾਨ ਹੁੰਦਾ, ਸਾਡੇ ਵਾਤਾਵਰਨ ਦਾ ਨੁਕਸਾਨ ਹੁੰਦਾ ਗਾ। ਪਰ ਫਿਰ ਵੀ ਮਤਲਬ ਕਿਤੇ ਨਾ ਕਿਤੇ ਕਿਸਾਨ ਦੇ ਮਨ ਦੇ ਵਿੱਚ ਹੁੰਦੀ ਹੈਗੀ ਕਿ ਮੈਂ ਅਗੇਤੀ ਲਾ ਲਾਂ ਜਾਂ ਕੋਈ ਮੈਨੂੰ ਇਹਦਾ ਕੋਈ ਜ਼ਿਆਦਾ ਫਾਇਦਾ ਹੋ ਜਾਊਗਾ, ਪਰ ਇਹਦਾ ਫਾਇਦਾ ਹੋਣ ਦੀ ਬਜਾਏ ਕਿਸਮਾਂ ਦਾ ਕਿਸਾਨ ਲਈ ਵੀ ਨੁਕਸਾਨ ਹੈਗਾ, ਕਿਉਂਕਿ ਇਹਨਾਂ ਕਿਸਮਾਂ 'ਤੇ ਜਿਹੜੀਆਂ ਲੰਬਾ ਸਮਾਂ ਲੈਣ ਵਾਲੀਆਂ ਨੇ, ਜਿੱਥੇ ਪਾਣੀ ਜ਼ਿਆਦਾ ਲੈਂਦੀਆਂ ਨੇ, ਖਾਦਾਂ ਵੀ ਜ਼ਿਆਦਾ ਲੈਂਦੀਆਂ ਨੇ, ਉਹਦੇ ਨਾਲ ਨਾਲ ਇਹ ਕੀੜੇ ਅਤੇ ਬਿਮਾਰੀਆਂ ਦਾ ਹਮਲਾ ਵੀ ਇਹਨਾਂ 'ਤੇ ਜ਼ਿਆਦਾ ਹੁੰਦਾ, ਉਹਦੇ ਲਈ ਸਪਰੇਅ ਵਗੈਰਾ ਜ਼ਿਆਦਾ ਕਰਨੀ ਪੈਂਦੀ। ਓਵਰਆਲ ਇਹ ਮਤਲਬ ਕਿਸਾਨ ਲਈ ਨੁਕਸਾਨਦੇਹ ਨੇ ਕਿਸਮਾਂ।
ਬੀਜਾਂ ਦੇ ਸੈਂਪਲਾਂ ਦਾ ਜ਼ਿਕਰ ਕੀਤਾ, ਕੁਝ ਦੁਕਾਨਾਂ ਜਿਹੜੀਆਂ ਨੇ ਕੋਈ ਆਇਡੈਂਟੀਫਾਈ ਹੋਈਆਂ ਨੇ, ਖਾਸ ਕਰ ਲੁਧਿਆਣੇ ਦੇ ਨਾਲ ਸੰਬੰਧਿਤ ਕੋਈ?
ਜੀ ਬਿਲਕੁਲ ਜੀ, ਸਾਡੇ ਕੋਲੇ ਮਤਲਬ ਚਾਰ ਕੁ ਦੁਕਾਨਾਂ ਨੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਦਾ ਇੱਕ ਇੱਕ ਸੈਂਪਲ ਫੇਲ ਹੋਇਆ ਗਾ, ਅਤੇ ਉਹਨਾਂ ਦੇ ਖਿਲਾਫ ਅਸੀਂ ਮਤਲਬ ਐਕਟ ਅਨੁਸਾਰ ਜਿਹੜੀ ਹੈਗੀ ਸੀਡ ਐਕਟ ਅਨੁਸਾਰ ਜਿਹੜੀ ਕਾਰਵਾਈ ਅਸੀਂ ਸ਼ੁਰੂ ਕਰਤੀ, ਉਹਨਾਂ ਨੂੰ ਸ਼ੋਕਾਜ ਨੋਟਿਸ ਕੀਤੇ ਹੈਗੇ ਅਤੇ ਫਰਦਰ ਜਿਹੜੀ ਅੱਗੇ ਕਾਰਵਾਈ ਹੈ ਉਹ ਕੀਤੀ ਜਾਊਗੀ।
ਸਰ, ਇਸ ਤਰ੍ਹਾਂ ਝੋਨਾ ਕਹਿੰਦੇ ਕਿ ਇਹੀ ਗੱਲ ਇਲਜ਼ਾਮ ਰਹਿੰਦੇ ਨੇ ਕਿ ਪਾਣੀ ਬਹੁਤ ਜ਼ਿਆਦਾ ਲੈਂਦਾ ਹੈ। ਕੀ ਕਿਸਾਨ ਵੀਰਾਂ ਨੂੰ ਅਪੀਲ ਹੈ, ਕਿਉਂਕਿ ਹੁਣ ਪਾਣੀ ਜਿਹੜਾ ਵਾ ਪੰਜਾਬ ਸਰਕਾਰ ਵੀ ਟੇਲਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੀ ਹੈ ਨਹਿਰੀ ਪਾਣੀ ਦੀ ਜਿਹੜੀ ਵਰਤੋਂ ਨੂੰ ਲੈ ਕੇ?
ਜੀ ਬਿਲਕੁਲ ਜੀ, ਪੰਜਾਬ ਸਰਕਾਰ ਵੱਲੋਂ ਜਾਂ ਮਹਿਕਮਾ ਖੇਤੀਬਾੜੀ ਵੱਲੋਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਆ ਕਿ ਜਿਹੜਾ ਨਹਿਰੀ ਪਾਣੀ ਹੈਗੀ, ਪਿਛਲੇ ਸਾਲਾਂ ਦੇ ਮੁਕਾਬਲੇ ਨਹਿਰੀ ਪਾਣੀ ਕਾਫੀ ਹੱਦ ਤੱਕ ਮਤਲਬ ਸਿਰਿਆਂ ਤੱਕ, ਟੇਲਾਂ ਤੱਕ ਪਹੁੰਚਾਇਆ ਗਿਆ, ਅਤੇ ਕਿਉਂਕਿ ਖਾਲੇ ਪੱਕੇ ਕਰਾ ਕੇ ਜਾਂ ਅੰਡਰਗਰਾਊਂਡ ਪਾਈਪਾਂ ਪਾ ਕੇ ਕਿਸਾਨਾਂ ਨੂੰ ਸਿਰੇ ਤੱਕ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਕਿਸਾਨ ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਸਰਵੇ ਵੀ ਕੀਤਾ ਸੀਗਾ ਕੁਛ ਕਿਸਾਨਾਂ ਨਾਲ ਗੱਲਬਾਤ ਕਰਕੇ, ਉਹਨੂੰ ਉਹ ਇਸ ਚੀਜ਼ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਸੀ ਕਿ ਜਿਹੜੇ ਜਿਹੜੇ ਖੇਤਾਂ ਦੇ ਵਿੱਚ ਪਹਿਲਾਂ ਕਦੇ ਪਾਣੀ ਨਹੀਂ ਪਹੁੰਚਿਆ ਸੀ, ਉਹਨਾਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਗਾ। ਅਤੇ ਮੇਰੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਆ ਕਿ ਜਿਹੜਾ ਨਹਿਰੀ ਪਾਣੀ ਆ ਜਿਹੜਾ ਤੁਹਾਡੇ ਖੇਤ ਤੱਕ ਪਹੁੰਚ ਰਿਹਾ, ਉਹਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ ਅਤੇ ਜਿਹੜਾ ਧਰਤੀ ਹੇਠਲਾ ਪਾਣੀ ਹੈ ਇਹਨੂੰ ਜਿੱਥੋਂ ਤੱਕ ਹੋ ਸਕੇ ਬਚਾਇਆ ਜਾਣਾ ਚਾਹੀਦਾ, ਕਿਉਂਕਿ ਜਿਹੜਾ ਸਾਡਾ ਕੁਦਰਤੀ ਸੋਮਾ ਧਰਤੀ ਹੇਠਲਾ ਪਾਣੀ ਹੈਗਾ, ਜੇ ਸਾਡਾ ਇਹ ਪਾਣੀ ਖਤਮ ਹੋ ਗਿਆ, ਇਹਦੀ ਦੁਬਾਰਾ ਭਰਪਾਈ ਹੋਣੀ ਬਹੁਤ ਮੁਸ਼ਕਿਲ ਆ। ਅਤੇ ਅਸੀਂ ਜਿਹੜਾ ਟਿਊਬਵੈੱਲ ਦਾ ਪਾਣੀ ਹੈਗਾ, ਸਾਡਾ ਮੋਟਰਾਂ ਦਾ ਪਾਣੀ ਆ, ਇਹਦੀ ਘੱਟ ਤੋਂ ਘੱਟ ਵਰਤੋਂ ਕਰਕੇ ਅਤੇ ਜਿਹੜਾ ਸਾਡਾ ਨਹਿਰੀ ਪਾਣੀ ਆ ਇਹਦੀ ਜ਼ਿਆਦਾ ਵਰਤੋਂ ਕਰੀਏ, ਉਹਦੇ ਨਾਲ ਹੀ ਅਸੀਂ ਆਪਦੀ ਫਸਲ ਨੂੰ ਪਾਲਣ ਦੇ ਲਈ ਇਹਨੂੰ ਵਰਤੀਏ।